ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਮੈਡਮ ਅਮਨੀਤ ਕੁੰਡਲ ਜੀ ਵੱਲੋਂ ਇੱਕ ਵਿਸ਼ੇਸ਼ ਮਹਿਮ ਚਲਾਈ ਗਈ ਹੈ ਨਸ਼ੇ ਤਸਕਰਾ ਅਤੇ ਮਾਰੇ ਅਨਸਰਾਂ ਦੇ ਵਿਰੁੱਧ ਜਿਹਦੇ ਵਿੱਚ ਕਾਰਵਾਈ ਕਰਦੇ ਹੋਏ ਸ਼੍ਰੀ ਅਜੀਤ ਗੰਧੀ ਜੀ ਆਈਪੀਐਸ ਐਸਪੀਡੀ ਸਾਹਿਬ ਦੀ ਅਗਵਾਈ ਥੰਦੇ ਕਾਰਵਾਈ ਕਰਦੇ ਹੋਏ ਇੰਸਪੈਕਟਰ ਨਵਪ੍ਰੀਤ ਸਿੰਘ ਚਾਦਸੀ ਬਨ ਬਠਿੰਡਾ ਨੇ ਤੇ ਉਹਨਾਂ ਦੀ ਟੀਮ ਨੇ ਪਿੰਡ ਮੰਡੀਕਲਾ ਥਾਣਾ ਬਾਲਿਆਂ ਵਾਲੇ ਵਿੱਚ ਨਕਾਮ ਅਬੀਦਰਾਣ ਦੋ ਦੋਸ਼ੀਆਂ ਨੂੰ ਜਰਮੈਲ ਸਿੰਘ ਪੁੱਤਰ ਮੋਹਨਾ ਸਿੰਘ ਅਤੇ ਨਰਦੇਸ਼ ਸਿੰਘ ਪੁੱਤਰ ਹਰਪਾਲ ਸਿੰਘ ਜੋਦ ਮਾਇਰ ਸਿੰਘ ਸਵਿਫਟ ਗੱਡੀ ਤੇ ਸੀਗਾ ਅਤੇ ਨਰਦੇਵ ਸਿੰਘ ਇੰਡਸਟਰੀ ਗੱਡੀ ਤੇ ਸੀਗਾ ਜਿਨ੍ਹਾਂ ਨੇ ਜਦੋਂ ਕਾਬੂ ਕਰਕੇ ਜਾਤੋਂ ਤੱਕ ਕਾਰਵਾਈ ਕੀਤੀ ਤਾਂ ਦੋਨਾਂ ਗੱਡੀਆਂ ਵਿੱਚੋਂ ਪੁੱਕੀ ਚੋਰਾ ਪੋਸਟ ਕਰੀਬ 80 ਕਿਲੋ ਕਮਰਸ਼ੀਅਲ ਮਾਤਰਾ ਵਿੱਚ ਬਰਬਦ ਹੋਈ ਹੈ ਇਹਨਾਂ ਦੋਸ਼ੀਆਂ ਵਿਰੁੱਧ ਮੁਕੱਦਮਾ ਨੰਬਰ 73/109/24 ਥਾਣਾ ਬਾਲਿਆਵਾਲੀ ਵਿੱਚ ਦਰਜ ਕੀਤਾ ਗਿਆ ਵਾ ਜਿਹੜੇ ਦੋਨੇ ਦੋਸ਼ੀ ਆ ਜਗਨੈਸ਼ ਸਿੰਘ ਇਹਦੇ ਵਿਰੁੱਧ ਪਹਿਲਾਂ ਹੀ ਇੱਕ ਮੁਕੱਦਮਾ ਐਨਡੀਪੀਐਸ ਦਾ ਥਾਣਾ ਬਾਲਿਆਵਿੰਦਰ ਦਾ ਹੈ ਅਤੇ ਦੂਜੇ ਦੋਸ਼ੀ ਨਰਦੇਵ ਸਿੰਘ ਦੇ ਵਿਰੁੱਧ ਇੱਕ 307 ਦਾ ਅਤੇ ਪੁੱਕੀ ਚੋਰਾ ਪੋਸਟ ਦਾ ਇੱਕ ਮੁਕੱਦਮਾ ਨ ਖਾਣਾ ਰਾਂਪੁਰ ਵਿੱਚ ਦਰਜ ਹੈ ਇਸ ਮੁਕਦਮੇ ਦਰਜ ਕਰਕੇ ਇਹ ਦੋਸ਼ੀ ਸਬਾਨ ਕਿੱਥੋਂ ਲੈ ਕੇ ਆ ਰਹੇ ਸੀ ਅੱਗੇ ਕਿੰਨੂ ਕਿੰਨੂ ਸਪਲਾਈ ਕਰ ਰਹੇ ਸੀ ਉਹਦੀ ਅਸੀਂ ਪੜਤਾਲ ਕਰ ਰਹੇ ਹਾਂ ਤੇ ਹੋਰ ਕਾਰ ਇਹਨਾਂ ਦਾ ਬਾਚ ਰਹੇ ਆ